ਅੱਜ ਅਸੀਂ ਤਿੰਨ ਭੈਣਾਂ ਨੂੰ ਲੈ ਕੇ ਆਏ ਆ। ਦੋ ਭੈਣਾਂ ਨੂੰ ਸੰਗਰੂਰ ਤੋਂ ਲੈ ਕੇ ਆਏ ਆ, ਕਟਹਿਰਾ ਮਹੱਲਾ ਨਾਭਾ ਗੇਟ ਦੇ ਕੋਲੋਂ। ਬਟ ਇੱਕ ਭੈਣ ਕੱਪੜੇ ਲਾਹ ਕੇ ਸੜਕਾਂ ਤੇ ਤੁਰੀ ਫਿਰਦੀ ਸੀ, ਗ੍ਰੈਜੂਏਸ਼ਨ ਕੀਤੀ ਹੋਈ ਆ। ਇੱਕ ਭੈਣ ਘਰੇ ਪਈ ਸੀ, ਉਹ ਛੋਟੀ ਭੈਣ ਆ ਜਿਹੜੀ ਥੋੜੀ ਮੰਦਬੁੱਧੀ ਆ, ਮਾਂ ਪਿਓ ਦੀ ਮੌਤ ਹੋ ਗਈ, ਚਾਚੇ ਤਾਏ ਮਾਮੇ ਮਾਸੀਆਂ ਭੂਆ ਨਾਨਕੇ ਦਾਦਕੇ ਸਭ ਪਿੱਛੇ ਹਟ ਗਏ। ਇਦਾਂ ਹੀ ਇੱਕ ਭੈਣ ਨੂੰ ਅਸੀਂ ਪਟਿਆਲੇ ਤੋਂ ਲੈ ਕੇ ਆਏ ਆ, ਅਰਬਨ ਅਸਟੇਟ ਫੇਸ 1 ਤੋਂ, LIG ਤੋਂ। ਉੱਥੇ ਉਹ ਭੈਣ ਪਿਛਲੇ 26-27 ਸਾਲਾਂ ਤੋਂ ਇਕੱਲੀ ਹੋਈ ਰਹਿੰਦੀ ਸੀ, ਮੈਂਟਲੀ ਅਪਸੈਟ ਸੀ। ਪਹਿਲਾਂ ਮਾਂ ਸੀਗੀ ਨਾਲ, ਹੁਣ ਮਾਂ ਵੀ ਪੂਰੀ ਹੋ ਗਈ, ਨਰਕ ਵਰਗੇ ਹਾਲਾਤਾਂ 'ਚ ਰਹਿ ਰਹੀ ਸੀ। ਹੁਣ ਉਹਨੇ ਵਿਚਾਰੀ ਨੇ ਇੱਥੇ ਆ ਕੇ ਪੈਸੇ ਥੋੜੀ ਖਾਣੇ ਆ, ਪੈਸੇ ਤਾਂ ਉਹਦੇ ਕੋਲੇ 1.5 ਲੱਖ ਰੁਪਏ ਉਹਦੇ ਘਰੇ ਕੈਸ਼ ਪਿਆ ਸੀ ਔਰ 8-9 ਲੱਖ ਰੁਪਏ ਉਹਦੀਆਂ ਬੈਂਕਾਂ 'ਚ ਆ। ਉਹਦੀ ਭੈਣ ਨੂੰ ਕਾਪੀ ਫੜਾ ਕੇ ਆਏ ਆ, ਪੈਸੇ ਫੜਾ ਕੇ ਆਏ ਆ, ਘਰ ਦੀ ਚਾਬੀ। ਗਵਾਂਢ 'ਚ ਹੀ ਉਹਦੀ ਭੈਣ ਰਹਿੰਦੀ ਆ, ਪਰ ਉਹ ਕਹਿੰਦੀ ਮੈਂ ਮਦਦ ਨਹੀਂ ਕਰ ਪਾਉਂਦੀ ਵੀ ਇਹ ਮੈਨੂੰ ਮਾਰਦੀ ਕੁੱਟਦੀ ਆ, ਘਰੇ ਨਹੀਂ ਵੜਨ ਦਿੰਦੀ। ਹੁਣ ਅਸੀਂ ਉਸ ਭੈਣ ਨੂੰ ਲੈ ਕੇ ਆਏ ਆ। ਹੁਣ ਉਹਦੇ ਮਹੱਲੇ ਚੋਂ ਜਾਂ ਉਹਦੇ ਰਿਸ਼ਤੇਦਾਰੀ 'ਚ। Manukhta di sewa ਸਭ ਤੋਂ ਵੱਡੀ ਸੇਵਾ, ਪਰਿਵਾਰ ਦੇ ਸਾਰੇ ਮੈਂਬਰ ਲਗਭਗ ਜਿੰਨੇ ਕੁ ਇੱਥੇ ਥੱਲੇ ਰਹਿੰਦੇ ਆ ਜਾਂ ਥੱਲੇ ਆ ਸਕਦੇ ਆ, ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਅਸੀਂ ਤੁਹਾਡੇ ਸਾਹਮਣੇ ਆਏ ਆ। ਸਾਡੇ ਪਰਿਵਾਰ ਦੇ ਸਾਰੇ ਮੈਂਬਰਾਂ ਦੀ ਤੁਸੀਂ ਦੇਖਦੇ ਹੋ ਸੁਪਨਿਆਂ ਦੇ ਘਰ ਵਿੱਚ ਜ਼ਿੰਦਗੀ ਹੈ ਜਿਹੜੀ, ਜਿੱਥੇ ਉਹ ਲੀੜਾ ਕੱਪੜਾ, ਸਿਰ ਤੇ ਛੱਤ, ਦਵਾਈ ਦਾਰੂ, ਪ੍ਰਸ਼ਾਦਾ ਪਾਣੀ ਸਭ ਕੁਝ ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਚੱਲਦਾ। ਟੈਂਟ ਲਾ ਕੇ ਤੰਬੂ ਤਰਪਾਲਾਂ ਤੋਂ ਸ਼ੁਰੂ ਹੋਈ ਇਹ ਸੇਵਾ, ਢਾਬੇ ਦੇ ਉੱਤੇ ਇੱਕ ਪੈਰਾਲਾਈਜ਼ ਰੁੜਦਾ ਰੁੜਦਾ ਜਿਹੜਾ ਇਨਸਾਨ ਆਇਆ, ਉਹਦੇ ਤੋਂ ਸ਼ੁਰੂ ਹੋਈ ਇਹ ਸੇਵਾ ਅੱਜ ਹਜ਼ਾਰਾਂ ਦੀ ਗਿਣਤੀ 'ਚ ਪਹੁੰਚ ਚੁੱਕੀ ਆ। ਅੱਜ 800 ਦੇ ਕਰੀਬ ਮੈਂਬਰ ਅਸੀਂ ਸੁਪਨਿਆਂ ਦੇ ਘਰ 'ਚ ਰਹਿੰਦੇ ਆ। ਉੱਪਰਲੇ ਤਿੰਨੇ ਫਲੋਰ ਆ ਜਿਹੜੇ ਉਹ ਫੁੱਲ ਹੋ ਚੁੱਕੇ ਆ, ਹਜੇ ਬਿਲਡਿੰਗ ਬਣ ਕੇ ਤਿਆਰ ਨਹੀਂ ਹੋਈ। ਤੇ ਸਾਡੇ ਪਰਿਵਾਰ ਦੀ ਹਰ ਇੱਕ ਜ਼ਰੂਰਤ ਆ ਜਿਹੜੀ ਇੱਥੇ ਤੱਕ ਪਹੁੰਚਣ ਦੇ ਵਿੱਚ, ਉਹ ਸਾਰੀ ਤੁਹਾਡੇ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਆ। ਅੱਜ ਵੀ ਕੁਝ ਜ਼ਰੂਰਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆ। ਇੱਕ ਤਾਂ ਬੀਬੀਆਂ ਵਾਸਤੇ ਬਿਲਡਿੰਗ ਬਣਾਉਣੀ ਆ ਜਲਦੀ, ਗੁਰੂ ਕਿਰਪਾ ਕਰਨ ਮਹੀਨੇ ਡੇਢ ਮਹੀਨੇ ਤੱਕ ਅਸੀਂ ਸ਼ੁਰੂਆਤ ਕਰਾਂਗੇ ਉਹਦੀ, ਕਿਉਂਕਿ ਲੋੜ ਆ ਸਮੇਂ ਦੀ। ਜਿਵੇਂ ਤੁਸੀਂ ਦੇਖਦੇ ਹੋ ਕਾਨਿਆਂ ਦੀ ਕੰਧ ਕਰਕੇ ਬੀਬੀਆਂ ਨੂੰ ਅਲੱਗ ਵਿਹੜਾ ਦਿੱਤਾ ਹੋਇਆ, ਉਹ ਬਹੁਤ ਛੋਟਾ। ਤੇ ਇੱਥੇ ਬਜ਼ੁਰਗਾਂ ਨੂੰ, ਵੀਰਾਂ ਨੂੰ ਰਹਿਣਾ ਵੀ ਬਹੁਤ ਮੁਸ਼ਕਲ ਆ, ਇੰਨੇ ਕੁ ਜਗ੍ਹਾ ਦੇ ਵਿੱਚ ਘੁੰਮਣਾ, ਸੈਰ ਕਰਨੀ ਔਖੀ ਹੁੰਦੀ ਆ। ਤੇ ਹੁਣ ਅਸੀਂ ਆਹ ਲੱਕੜ ਦਾ ਤੁਸੀਂ ਦੇਖਦੇ ਹੋ ਇਹ ਸ਼ੈੱਡ ਬਣਵਾਇਆ। ਗਰਮੀਆਂ ਦੇ ਵਿੱਚ ਇੱਥੇ ਬਾਹਰ ਬੈਠਣਾ ਮੁਸ਼ਕਲ ਹੋ ਜਾਂਦਾ ਸੀਗਾ, ਤੇ ਹੁਣ ਦਿਨ ਦੇ ਟਾਈਮ 'ਚ ਬਾਹਰ ਖੁੱਲੇ 'ਚ ਸਾਰੇ ਬਜ਼ੁਰਗ ਕੁਝ ਮੈਂਬਰ ਜਿਹੜੇ ਬਾਹਰ ਬੈਠ ਕੇ ਖੁੰਡ ਚਰਚਾ ਕਰਨ ਦੇ ਆਦੀ ਆ, ਉਹ ਬੈਠ ਸਕਣਗੇ। ਤੇ ਸਾਡੀ ਬੇਨਤੀ ਹੈ ਜੀ, ਇਸ ਵੀਡੀਓ ਨੂੰ ਜਰੂਰ ਅੱਗੇ ਸ਼ੇਅਰ ਕਰਿਓ। ਇੱਕ ਤਾਂ ਸਾਨੂੰ ਜ਼ਰੂਰਤ ਆ ਜਿਹੜੀ ਸਭ ਤੋਂ ਵੱਡੀ, ਉਹ ਆ ਜੀ ਪੱਖੇ, ਟਿਊਬਾਂ ਚਾਹੀਦੀਆਂ ਜੀ, ਤੇ 4 mm ਦੀਆਂ ਤਾਰਾਂ ਦੇ ਵੱਧ ਤੋਂ ਵੱਧ ਰੋਲ ਚਾਹੀਦੇ, ਕਿਉਂਕਿ ਉੱਪਰਲੇ ਫਲੋਰ ਦੇ ਵਿੱਚ ਸਾਰੇ ਵਾਇਰਿੰਗ ਹੋਣੀ ਆ, ਤਾਰਾਂ ਪੈਣੀਆਂ। ਤੇ ਇੱਧਰ ਵੀ ਜਿਹੜੇ ਸ਼ੈੱਡ ਦੇ ਵਿੱਚ ਡਾਇਲਸਿਸ ਸੈਂਟਰ ਬਣਾ ਰਹੇ ਹਾਂ ਅਸੀਂ, ਤੇ ਗੁਰਦੁਆਰਾ ਸਾਹਿਬ ਇੱਧਰ ਸ਼ਿਫਟ ਕਰ ਰਹੇ ਹਾਂ ਅਸੀਂ, ਤੇ ਇੱਧਰ ਵੀ ਸਾਰੇ ਵਾਇਰਿੰਗ ਹੋਣੀ ਆ, ਤੇ ਇੱਥੇ ਸਾਨੂੰ ਤਾਰਾਂ ਦੀ ਲੋੜ ਆ ਜੀ। ਤੇ ਬੇਨਤੀ ਆ 1.5 ਦੀ, 2.5 ਤੇ 4 mm ਇਹ ਸਾਨੂੰ ਤਾਰਾਂ ਦੀ ਲੋੜ ਹੈਗੀ ਆ, ਹਨਾ। ਤੇ ਇੱਕ ਚਿੱਟੀਆਂ ਚੁੰਨੀਆਂ ਭੈਣਾਂ ਤੇ ਬੀਬੀਆਂ ਵਾਸਤੇ, ਅਸੀਂ ਉਹਦੇ ਤੇ ਰੰਗ ਕਰਾ ਲਾਂਗੇ ਬਾਅਦ ਦੇ ਵਿੱਚ। ਸਾਨੂੰ ਚਿੱਟੀਆਂ ਚੁੰਨੀਆਂ 500 ਪੀਸ ਚਾਹੀਦੇ ਆ ਜੀ। ਤੇ ਇੱਕ ਬੀਬੀਆਂ ਤੇ ਭੈਣਾਂ ਵਾਸਤੇ ਕੱਪੜਿਆਂ ਦੀ ਲੋੜ ਆ ਜੀ। ਜਿਵੇਂ ਨਾ ਐਦਾਂ ਲੰਬੇ ਕੁੜਤੇ ਹੁੰਦੇ ਆ, ਜਿਵੇਂ ਇਹ ਕੱਪੜਾ ਵਾ ਕਾਟਨ ਦਾ ਬਨੈਣ ਟਾਈਪ, ਇਹ ਟੀ-ਸ਼ਰਟ ਵਾਂਗੂ ਹੁੰਦਾ, ਲੰਬੀਆਂ ਹੁੰਦੀਆਂ ਟੀ-ਸ਼ਰਟਾਂ, ਤੇ ਨਾਲ ਇਹਨਾਂ ਦੇ ਪਜਾਮੇ ਹੁੰਦੇ ਆ ਆਹ ਵਾਲੇ। ਤੇ ਇਹ ਚਾਹੀਦੇ ਆਪਾਂ ਨੂੰ। ਕਿੰਨੇ ਪੀਸ ਚਾਹੀਦੇ ਮਨੀਸ਼?
ਜੀ, ਹਰ ਇੱਕ ਸਾਈਜ਼ ਦੇ ਚਾਹੀਦੇ ਆਪਾਂ ਨੂੰ, 40-40 ਸੈੱਟ ਚਾਹੀਦੇ ਆ, S, M, L, XL, double XL।
ਹਰੇਕ ਸਾਈਜ਼ ਦੇ ਵਿੱਚ 100-100, 40-40?
ਹਾਂਜੀ, 40-40 ਜੀ ਸਾਰੇ ਸੈੱਟ ਚਾਹੀਦੇ ਸੈੱਟ।
40-40 ਪੀਸ ਚਾਹੀਦੇ ਸਾਨੂੰ। 40-40 ਸੈੱਟ, ਇੱਕ ਪਜਾਮਾ ਤੇ ਇੱਕ ਟੀ-ਸ਼ਰਟ ਦਾ ਜਿਵੇਂ ਸੈੱਟ ਹੁੰਦਾ, ਹਰੇਕ ਸਾਈਜ਼ ਦੇ ਵਿੱਚ, L ਦੇ ਵਿੱਚ, M ਦੇ ਵਿੱਚ, XL ਦੇ ਵਿੱਚ, L ਦੇ ਵਿੱਚ, ਡਬਲ XL ਦੇ ਵਿੱਚ, ਟ੍ਰਿਪਲ XL ਦੇ ਵਿੱਚ 40-40 ਸੈੱਟ ਚਾਹੀਦੇ ਆ ਜੀ, ਹਨਾ। ਤੇ ਇੱਕ ਤਾਂ ਇਹ ਬੇਨਤੀ ਹੈ, ਤੇ ਇੱਕ 500 ਚੁੰਨੀ ਚਾਹੀਦੀ, ਜਿਹੜੀ ਆਪਣੀ ਆਮ ਘਰਾਂ 'ਚ ਚੁੰਨੀ ਲਈ ਜਾਂਦੀ ਹੈ ਉੱਪਰ ਬੀਬੀਆਂ ਭੈਣਾਂ ਦੇ, ਉਹ ਚੁੰਨੀਆਂ ਸਫੈਦ ਚਿੱਟੇ ਰੰਗ ਦੀਆਂ ਚਾਹੀਦੀਆਂ। ਉਹ ਰੰਗ ਅਸੀਂ ਫਿਰ ਆਪੇ ਕਰਵਾ ਲਾਂਗੇ, ਹਨਾ। ਆਹ ਜਿਵੇਂ ਬਾਪੂ ਹੁਣਾਂ ਦੇ ਕੁੜਤੇ ਪਜਾਮੇ ਪਾਏ ਹੋਏ, ਇਦਾਂ ਦੇ ਰੰਗ ਜਿਹੜੇ ਆਮ ਆਪਾਂ ਘਰਾਂ 'ਚ ਪਾ ਲੈਂਦੇ ਆ, ਬਿਸਕੁਟੀ ਰੰਗ, ਕੋਕਾ ਕੋਲਾ, ਗੂੜਾ, ਫਿੱਕਾ, ਹਨਾ, ਇਦਾਂ ਦੇ ਰੰਗ ਸਮਰ ਪੂਲ ਦਾ ਕੱਪੜਾ ਚਾਹੀਦਾ ਆਪਾਂ ਨੂੰ। ਕਿੰਨੇ ਕੁ ਸੂਟਾਂ ਦਾ ਕੱਪੜਾ ਚਾਹੀਦਾ?
ਜੀ, ਆਪਾਂ ਨੂੰ 500 ਸੂਟਾਂ ਦਾ ਕੱਪੜਾ ਚਾਹੀਦਾ, ਅਲੱਗ-ਅਲੱਗ ਰੰਗ ਹੀ ਹੋਣ ਸਾਰੇ।
ਅਲੱਗ-ਅਲੱਗ ਰੰਗ ਹੋਣ ਸਾਰੇ, 500 ਸੂਟਾਂ ਦਾ ਕੱਪੜਾ ਚਾਹੀਦਾ ਆਪਾਂ ਨੂੰ, ਹਨਾ। ਤੇ ਉਹ ਜਿਵੇਂ ਹੁਣ ਜਿਹੜੇ ਬਜ਼ੁਰਗ ਕੁੜਤੇ ਪਜਾਮੇ ਪਾਉਂਦੇ ਆ ਨਾ, ਆ ਜਿਵੇਂ ਹੁਣ ਤੁਸੀਂ ਦੇਖਦੇ ਹੋ ਸਰਪੰਚ ਉਹਨਾਂ ਦੇ ਪਾਏ ਹੋਏ ਆ ਕੁੜਤੇ ਪਜਾਮੇ, ਐਦਾਂ ਕੋਈ ਬਿਸਕੁਟੀ ਆ, ਕੋਈ ਕਰੀਮ ਕਲਰ ਆ, ਕੋਈ ਗ੍ਰੇ ਕਲਰ ਆ, ਥੋੜਾ ਜਿਹਾ ਕੋਈ ਲਾਈਟ ਗ੍ਰੇ ਆ, ਇਦਾਂ ਦੇ ਕੁੜਤੇ ਪਜਾਮੇ ਦੇ ਕੱਪੜੇ ਆਪਾਂ ਨੂੰ ਚਾਹੀਦੇ ਆ। ਸਮਰ ਪੂਲ ਦਾ ਕੱਪੜਾ ਚਾਹੀਦਾ ਜਿਹੜਾ ਹੁਣ ਗਰਮੀਆਂ 'ਚ ਪੈ ਸਕੇ, ਹਨਾ। 500 ਸੂਟ ਦਾ ਕੱਪੜਾ ਜਿਹੜਾ ਹੈਗਾ ਇਹ ਸਾਨੂੰ ਮਿਲ ਜਾਵੇ। ਇਹੋ ਜਿਹੇ ਚੱਪਲਾਂ ਕਹਿੰਦਾ ਤੂੰ ਸਲੀਪਰ?
ਹਾਂਜੀ ਹਾਂਜੀ, ਇਹ ਚਾਹੀਦੀ ਜੀ। 6
ਇੱਕ ਇਹੋ ਜਿਹੇ, ਇਹਨੂੰ ਕ੍ਰੌਪ ਖਨੀ ਕੀ ਕਹਿੰਦੇ ਆ ਜੀ, ਹਨਾ, ਕ੍ਰੌਕਸ, ਹਨਾ, ਇਹ ਚਾਹੀਦੇ ਆ ਜੀ।
ਕ੍ਰੋਪ। 6 ਨੰਬਰ ਤੋਂ ਲੈ ਕੇ 10 ਨੰਬਰ ਤੱਕ ਚਾਹੀਦੇ ਆ ਜੀ, 20-20 ਜੋੜੇ ਹੋਣ ਸਾਰੇ।
20-20 ਜੋੜੇ ਹੋਣ ਜੀ, ਇਦਾਂ ਦੇ ਕ੍ਰੌਕਸ ਚਾਹੀਦੇ ਆ ਜੀ। 6 ਨੰਬਰ ਤੋਂ ਲੈ ਕੇ 10 ਨੰਬਰ ਤੱਕ 20-20 ਜੋੜੇ ਚਾਹੀਦੇ ਆ ਜੀ।
10 ਨੰਬਰ ਤੱਕ ਚਾਹੀਦੇ।
ਤੇ ਇਦਾਂ ਦੀਆਂ ਚੱਪਲਾਂ, ਹਨਾ, ਤੁਸੀਂ ਦੇ ਸਕਦੇ ਹੋ। ਆਹ ਜਿਵੇਂ ਹੁਣ ਬਾਪੂ ਜੀ ਦੇ ਪੈਰ ਆ ਨਾ, ਇਦਾਂ ਵਾ, ਹਨਾ, ਸਾਡੇ ਕੋਲੇ ਨਾ ਬਹੁਤ ਸਾਰੇ ਮੈਂਬਰਾਂ ਦੇ ਪੈਰ ਆ ਜਿਹੜੇ ਮੰਨ ਲਓ ਕਿਸੇ ਦਾ ਖਰਾਬ ਆ, ਕਿਸੇ ਦਾ ਕੱਟਿਆ ਹੋਇਆ, ਕਿਸੇ ਦਾ ਅੰਗੂਠਾ ਹੈ ਨਹੀਂ, ਤੇ ਉਹਦੇ ਫਿਰ ਇਦਾਂ ਚੱਪਲਾਂ ਜਿਹੜੀਆਂ ਇਦਾਂ ਦੀਆਂ ਹੀ ਪੈਂਦੀਆਂ ਜ਼ਿਆਦਾਤਰ, ਹਨਾ। ਤੇ ਹੋਰ ਕਾਕਾ, ਟੀ-ਸ਼ਰਟਾਂ ਤਾਂ ਆ ਗਈਆਂ ਵਾਧੂ, ਤੇ ਮੰਨ ਲਓ ਪਜਾਮੇ ਪਤਲੇ ਉਹ ਵੀ ਆ ਗਏ, ਹਨਾ, ਪਤਲਾ ਪਜਾਮਾ ਵੀ ਹੋ ਗਿਆ ਪੂਰਾ ਆਪਣੇ ਕੋਲੇ।
ਹਾਂਜੀ, ਟੀ ਸ਼ਰਟਾਂ। ਪਜਾਮੇ ਵੀ ਆ।
ਅੰਡਰਵੀਅਰਾਂ, ਬਨੈਣਾਂ ਹੋ ਗਈਆਂ ਪੂਰੀਆਂ।
ਹਾਂਜੀ, ਉਹ ਵੀ ਆ।
ਠੀਕ, ਇਹ ਧਿਆਨ ਦਿਓ। ਤੇ ਬੀਬੀਆਂ ਵਾਸਤੇ ਵੀ ਸੂਟ ਪੂਰੇ ਹੋ ਗਏ ਸੈੱਟ, ਯੂਨੀਫਾਰਮ ਵੀ ਪੂਰੀ ਹੋ ਗਈ ਤੇ ਆਮ ਪਾਉਣ ਵਾਲੇ ਵੀ ਸੈੱਟ ਪੂਰੇ ਹੋ ਗਏ।
ਹਾਂਜੀ, ਬੀਬੀਆਂ ਵਾਸਤੇ। ਆਹੀ ਜੀ ਚਾਹੀਦੇ, ਜ਼ਰੂਰਤ ਆਹੀ ਆ।
ਹਾਂ, ਆਹ ਬੀਬੀਆਂ ਦੇ ਸੈੱਟ ਜ਼ਰੂਰ ਚਾਹੀਦੇ ਜਿਹੜੇ ਤੁਹਾਨੂੰ ਦਿਖਾਏ ਆ ਹਨਾ, ਇਹ ਜ਼ਰੂਰ ਪਹੁੰਚਦੇ ਕਰਿਓ। ਭੈਣਾਂ ਭਰਾਵਾਂ ਨੂੰ ਬੇਨਤੀ ਆ, ਜਿਨ੍ਹਾਂ ਨੇ ਸੇਵਾ ਲੈਣੀ ਆ ਸਾਨੂੰ ਫੋਨ ਕਰਕੇ ਦੱਸ ਦਿਓ ਇੱਕ ਵਾਰੀ ਹਨਾ, ਤਾਂ ਜੋ ਪਤਾ ਲੱਗ ਜੂ। ਫਿਰ ਕਿਸੇ ਹੋਰ ਦਾ ਫੋਨ ਆਊ, ਫਿਰ ਅਸੀਂ ਉਹਨਾਂ ਨੂੰ ਮਨਾ ਕਰ ਸਕਦੇ ਆ ਹਨਾ, ਵੀ ਬਾਹਲੇ ਵੀ ਨਾ ਫਿਰ ਆ ਜਾਣ ਹਨਾ। ਤੇ ਗਾਡਰ ਚਾਹੀਦੇ ਆ ਜੀ ਸਾਨੂੰ, ਜਿਵੇਂ ਹੁਣ ਆਪਣੇ ਘਰਾਂ 'ਚ ਨਾ ਲੋਹੇ ਦੇ ਗਾਡਰ ਪੁਰਾਣੇ ਕਿਸੇ ਨੇ ਘਰ ਉਧੇੜਿਆ ਹੁੰਦਾ ਜਾਂ ਕੋਈ ਹੋਰ ਮੋਟਰ ਵਾਲਾ ਕੋਠਾ ਉਧੇੜਿਆ ਹੁੰਦਾ ਜਾਂ ਪਸ਼ੂਆਂ ਵਾਲੀ ਬਰਾਂਡਾ ਉਧੇੜਿਆ ਹੁੰਦਾ, ਤਾਂ ਉਹ ਆਪਣੇ ਗਾਡਰ ਘਰਾਂ 'ਚ ਕਈ ਵਾਰੀ ਪਏ ਹੁੰਦੇ ਆ। ਸਾਨੂੰ ਗਾਡਰਾਂ ਦੀ ਲੋੜ ਆ। ਅਸੀਂ ਟੈਂਪਰੇਰੀ ਵਾਰਡ ਤਿਆਰ ਕਰਨੀ ਆ। ਟੈਂਪਰੇਰੀ ਵਾਰਡ ਦੇ ਵਿੱਚ ਬਹੁਤ ਔਖਾ, ਪਿਛਲੇ 4-5 ਸਾਲਾਂ ਤੋਂ ਸ਼ੈੱਡ ਦੇ ਥੱਲੇ ਹੀ ਆ, ਤੇ ਸ਼ੈੱਡਾਂ ਦੇ ਥੱਲੇ ਗਰਮੀ ਦੇ ਵਿੱਚ ਬਹੁਤ ਗਰਮੈਸ਼ ਬਣ ਜਾਂਦੀ ਆ। ਇੱਕ ਤਾਂ ਮਰੀਜ਼ਾਂ ਦੀ ਦਵਾਈ ਬਹੁਤ ਗਰਮ ਚੱਲਦੀ ਹੁੰਦੀ ਆ, ਇੱਕ ਟੈਂਪਰੇਰੀ ਵਾਰਡ 'ਚ ਮਰੀਜ਼ ਜਿਹੜੇ ਆਉਂਦੇ ਆ ਬਹੁਤ ਕ੍ਰਿਟੀਕਲ ਆਉਂਦੇ ਆ, ਜਿਹੜੇ ਸੰਗਲਾਂ ਨਾਲ ਬੰਨੇ ਹੁੰਦੇ ਆ ਘਰੇ ਜਾਂ ਕਮਰਿਆਂ 'ਚ ਬੰਦ ਆ, ਉਹਨਾਂ ਦੀਆਂ ਦਵਾਈਆਂ ਵੀ ਡਾਕਟਰਾਂ ਵੱਲੋਂ ਤੇਜ਼ ਚੱਲਦੀਆਂ ਕਿਉਂਕਿ ਉਹਨਾਂ ਨੂੰ ਰੈਸਟ ਦਿਵਾਉਣੀ ਹੁੰਦੀ ਆ, ਤੇ ਉਧਰੋਂ ਉੱਪਰੋਂ ਦੀ ਗਰਮੀ ਪੈ ਰਹੀ ਹੁੰਦੀ ਹੈ ਤੇ ਬੜੀ ਮੁਸ਼ਕਲ ਆਉਂਦੀ ਆ। ਤੇ ਜੇ ਕਿਸੇ ਕੋਲੇ ਗਾਡਰ ਪਏ ਆ ਘਰੇ ਨਾ, ਤਾਂ ਉਹ ਜ਼ਰੂਰ ਪਹੁੰਚਦੇ ਕਰਿਓ, ਤਾਂ ਜੋ ਟੈਂਪਰੇਰੀ ਵਾਰਡ ਆ ਜਿਹੜੀ ਉਹ ਕਰੀਬ ਹੈਗਾ 80 ਬਾਏ 50 ਕੁ ਦਾ ਲੰਬਾ ਉਹ ਹਾਲ ਬਣਨਾ ਵੱਡਾ, ਜਿਹਦੇ ਵਿੱਚ ਫਿਰ ਸੌਖੇ ਮਰੀਜ਼ ਆ ਜਿਹੜੇ ਉਹ ਪੈ ਜਾ ਕਰਨਗੇ ਹਨਾ। ਪੱਖੇ, ਟਿਊਬਾਂ ਤੇ ਬਿਜਲੀ ਦੀਆਂ ਤਾਰਾਂ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੀਆਂ। ਇੱਕ ਸ਼ੈੱਡ ਦੀਆਂ ਚਾਦਰਾਂ, ਜਿਹੜਾ ਹੁਣ ਆਪਣੇ ਪਸ਼ੂਆਂ ਵਾਲਾ ਬਣਦਾ ਉਧਰ ਹਨਾ, ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ, ਗਾਵਾਂ ਵਾਸਤੇ ਅਸੀਂ ਇੱਕ ਬਣਾ ਰਹੇ ਹਾਂ, ਬਹੁਤ ਵੱਡਾ ਸ਼ੈੱਡ ਆ, ਉਹਦੀਆਂ ਚਾਦਰਾਂ ਪੈਣੀਆਂ ਉੱਤੇ, ਪ੍ਰੋਫਾਈਲ ਸ਼ੀਟਾਂ ਜਿਹੜੀਆਂ ਹੁੰਦੀਆਂ, ਉਹ ਪਲੀਜ਼ ਜ਼ਰੂਰ ਸਾਨੂੰ ਤੁਸੀਂ ਸ਼ੈੱਡ ਦੀਆਂ ਚਾਦਰਾਂ ਦੇਵੋ, ਤਾਂ ਜੋ ਇਹ ਸਾਰੇ ਕਾਰਜ ਆ ਜਿਹੜੇ ਨੇਪਰੇ ਚੜ੍ਹ ਸਕਣ। ਇੱਕ ਸਭ ਤੋਂ ਜ਼ਿਆਦਾ ਲੋੜ ਆ ਜਿਹੜੀ ਉਹ ਸੀਮੈਂਟ ਦੀ ਆ ਜੀ। ਸੀਮੈਂਟ ਜ਼ਰੂਰ ਪਹੁੰਚਦਾ ਕਰੋ। ਸੀਮੈਂਟ ਕਰਕੇ ਹੁਣ ਉਧਰਲੇ ਪਾਸੇ ਵੀ ਕੰਮ ਚੱਲਦਾ ਵਾ, ਉੱਪਰ ਵੀ ਸਾਰਾ ਪਲਾਸਟਰ ਦਾ ਕੰਮ ਚੱਲਦਾ, ਬਿਲਡਿੰਗ ਸਾਰੀ ਪਲਾਸਟਰ ਹੋਣੀ ਆ। ਸਾਨੂੰ ਸੀਮੈਂਟ ਦੀ ਲੋੜ ਆ ਜੀ। ACC cement ਜਾਂ ਕੋਈ ਅੰਬੂਜਾ ਦਾ ਸੀਮੈਂਟ ਹੋਵੇ ਵਧੀਆ ਜਿਹੜਾ, ਉਹ ਸਾਨੂੰ ਪਲੀਜ਼ ਜ਼ਰੂਰ ਤੁਸੀਂ ਪਹੁੰਚਦਾ ਕਰਵਾਓ। ਤੇ ਇੱਕ ਟਾਇਲ ਚਾਹੀਦੀ ਆਪਾਂ ਨੂੰ ਡਬਲ ਚਾਰਜ ਵਾਲੀ ਟਾਇਲ, ਜਿਹੜੀ ਇੱਥੇ ਡਾਇਲਸਿਸ ਸੈਂਟਰ ਦੇ ਵਿੱਚ ਵੀ ਸਾਰੇ ਦੇ ਵਿੱਚ ਕੰਧਾਂ ਤੇ ਵੀ ਲੱਗਣੀ ਆ, ਥੱਲੇ ਵੀ ਲੱਗਣੀ ਆ। ਔਰ ਗੁਰੂ ਘਰ ਦੇ ਵਿੱਚ ਵੀ, ਜਿਹੜੀ ਗੁਰੂ ਘਰ ਦੀ ਅਸੀਂ ਬਣਾ ਰਹੇ ਹਾਂ ਹਾਲ, ਉਹਦੇ ਵਿੱਚ ਵੀ ਕੰਧਾਂ ਤੇ ਵੀ ਲੱਗਣੀ ਆ ਤੇ ਥੱਲੇ ਵੀ ਲੱਗਣੀ ਆ ਹਨਾ। ਤੇ ਇੱਕ ਰੰਗ ਦਾ ਸਮਾਨ ਚਾਹੀਦਾ ਹਨਾ ਸਾਨੂੰ। ਰੰਗ ਦਾ ਸਮਾਨ ਇਸ ਤਰ੍ਹਾਂ ਚਾਹੀਦਾ, ਤੁਸੀਂ ਸਾਡੇ ਤੋਂ ਲਿਸਟ ਲੈ ਲਿਓ, ਜਿਹੜਾ ਸਮਾਨ ਸਾਨੂੰ ਰੰਗ ਦਾ ਚਾਹੀਦਾ ਉਹ ਸਾਡੇ ਤੋਂ ਲਿਸਟ ਲੈ ਕੇ ਸਾਡੇ ਤੱਕ ਤੁਸੀਂ ਪਹੁੰਚਦਾ ਕਰ ਦਿਓ ਰੰਗ ਦਾ ਸਮਾਨ ਹਨਾ। ਤੇ ਇੱਕ ਏਸੀ ਚਾਹੀਦੇ ਆ ਜੀ। ਇੱਕ ਤਾਂ ਡਾਇਲਸਿਸ ਸੈਂਟਰ ਦੇ ਵਿੱਚ ਏਸੀ ਲੱਗਣੇ ਆ, ਕਿਉਂਕਿ ਜਿਹੜੀਆਂ ਡਾਇਲਸਿਸ ਵਾਲੀਆਂ ਮਸ਼ੀਨਾਂ ਵਾ ਉਹ ਸਾਰੀਆਂ ਮਤਲਬ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਏਸੀ ਦੇ ਵਿੱਚ ਚੱਲਦੀਆਂ, ਉਹ ਠੰਡੇ ਦੇ ਵਿੱਚ ਹੈ ਨਾ, ਗਰਮ ਨਹੀਂ ਤਾਂ ਉਹ ਖਰਾਬ ਹੋ ਜਾਂਦੀਆਂ। ਤੇ ਉੱਥੇ ਡਾਇਲਸਿਸ ਸੈਂਟਰ 'ਚ ਏਸੀ ਲੱਗਣੇ ਆ। ਫਿਰ ਇਦਾਂ ਹੀ ਜਿਵੇਂ ਸਾਡੀ ਲੈਬ ਆ ਹਨਾ, ਜਾਂ ਸਾਡਾ ICU ਆ, ਜਿੱਥੇ ਮੰਨ ਲਓ ਫਿਰ ਦਵਾਈਆਂ ਰੱਖੀਆਂ ਹੋਈਆਂ, ਮੈਡੀਸਨ ਆ, ਉੱਥੇ ਸਾਰੇ ਏਸੀ ਲੱਗਣੇ ਆ। ਫਿਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਵਿੱਚ ਏਸੀ ਲੱਗਣੇ ਆ। ਇਹ ਸਾਨੂੰ ਕਰੀਬ 1.5-1.5 ਤੇ 2-2 ਟਨ ਦੇ ਏਸੀ ਚਾਹੀਦੇ ਆ, ਕਰੀਬ 6 ਏਸੀ, 7 ਏਸੀ। ਜੇ ਕੋਈ ਭੈਣ ਭਰਾ ਏਸੀਆਂ ਦੀ ਸੇਵਾ ਕਰ ਸਕਦਾ, ਗੁਰਦੁਆਰਾ ਸਾਹਿਬ ਵਾਸਤੇ ਚਾਹੀਦੇ ਆ 6 ਏਸੀ, ਤੇ 6 ਕੁ ਏਸੀ ਆ ਜਿਹੜੇ ਉਹ ਡਾਇਲਸਿਸ ਸੈਂਟਰ ਵਾਸਤੇ ਚਾਹੀਦੇ ਆ ਨਾ, ਇਹ ਜ਼ਰੂਰ। ਤੇ ਇੱਕ LED ਜਿਹੜੀਆਂ ਆਪਣੇ ਟੀਵੀ ਹੁੰਦੇ ਆ ਵੱਡੇ LED TV ਜਿਹੜੇ ਘਰੇ ਲੱਗਦੇ ਆ ਆਪਣੇ 70 ਇੰਚੀ, 75 ਇੰਚੀ ਹਨਾ, ਉਹ ਸਾਨੂੰ ਚਾਹੀਦੇ ਆ। ਜਿਵੇਂ ਹੁਣ ਉੱਪਰ ਬਜ਼ੁਰਗਾਂ ਦਾ, ਥੱਲੇ ਬਜ਼ੁਰਗਾਂ ਦਾ, ਉਸ ਤੋਂ ਥੱਲੇ, ਉਸ ਤੋਂ ਥੱਲੇ ਬੀਬੀਆਂ ਦਾ, ਇਹ ਚਾਰ ਫਲੋਰ ਆ। ਚਾਰਾਂ ਫਲੋਰਾਂ ਦੇ ਵਿੱਚ ਮੰਨ ਲਓ ਟੀਵੀ ਲੱਗਣੇ ਆ, ਵੱਡੇ LCDਆਂ ਲੱਗਣੀਆਂ। ਧੰਨਵਾਦ ਕਰਦੇ ਆ ਕਿਰਨਜੀਤ ਸਿੰਘ ਬੱਲ ਬਾਈ ਦਾ, ਉਹਨੇ ਦੋ LCDਆਂ ਭੇਜੀਆਂ ਸੀ ਸਾਨੂੰ ਪਿਛਲੇ ਸਾਲ, ਤੇ ਉਹ ਦੋਨੋਂ LCDਆਂ ਸਾਡੇ ਲੱਗੀਆਂ ਹੋਈਆਂ, ਚੱਲਦੀਆਂ ਵਾ। ਪਰ ਹੁਣ ਜਿਵੇਂ ਅਸੀਂ ਰਸ਼ ਇਕੱਠ ਬਹੁਤ ਆ, ਪਰਿਵਾਰ ਬਹੁਤ ਵੱਡਾ ਹੋ ਗਿਆ ਸੁੱਖ ਦੇ ਨਾਲ ਹਨਾ, ਤੇ 2 ਘੰਟੇ ਅੱਗੇ ਤਾਂ ਅਸੀਂ ਇੱਥੇ ਸ਼ੈੱਡ ਦੇ ਵਿੱਚ ਟੀਵੀ ਇੱਕ ਲਾਇਆ ਹੁੰਦਾ ਸੀ LCD, ਉੱਥੇ ਬੈਠ ਕੇ ਫਿਰ ਸਾਰੇ ਦੁਪਹਿਰੇ ਦੁਪਹਿਰੇ ਦੇਖ ਲੈਂਦੇ ਸੀ ਸਾਰੇ ਬੰਦੇ। ਹੁਣ ਸਾਨੂੰ ਫਲੋਰ ਵਾਈਜ਼ LCDਆਂ, LEDਆਂ ਲਾਉਣੀਆਂ ਪੈਣੀਆਂ, ਤੇ ਸਾਨੂੰ LEDਆਂ ਚਾਹੀਦੀਆਂ ਜੀ 75 ਇੰਚੀ, ਪੰਜ ਪੀਸ ਚਾਹੀਦੇ ਆ ਜੀ ਇਹ। ਤੇ ਜੇ ਕੋਈ ਭੈਣ ਭਰਾ ਸਾਡਾ LEDਆਂ ਦੀ ਸੇਵਾ ਕਰਾ ਸਕਦਾ, LEDਆਂ ਆਪਾਂ ਨੂੰ ਚਾਹੀਦੀਆਂ ਕੰਪਨੀ ਦੀਆਂ ਵਾ, ਕਿਉਂਕਿ ਇੱਥੇ ਤੁਹਾਨੂੰ ਪਤਾ ਰਫ ਯੂਜ਼ ਹੋਣੀਆਂ ਵਾ। ਜਿਵੇਂ LG ਦੀਆਂ LCDਆਂ ਸਸਤੀਆਂ ਵੀ ਆ ਜਾਂਦੀਆਂ ਵਾ ਤੇ ਵਧੀਆ ਵੀ ਹੁੰਦੀਆਂ, ਚੱਲਦੀਆਂ ਵੀ ਵਧੀਆ ਵਾ ਉਹ ਹਨਾ। ਉਹ LCDਆਂ ਸਾਨੂੰ ਤੁਸੀਂ ਪ੍ਰੋਵਾਈਡ ਕਰਾ ਸਕਦੇ ਹੋ। ਤੇ ਹਾਂ ਪੁੱਤ ਆ ਜਾ। ਤੇ ਇਹੀ ਸਾਡੀਆਂ ਰਿਕੁਆਇਰਮੈਂਟਸ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਏਸੀ ਤੇ LEDਆਂ ਤੇ ਰੰਗ ਦਾ ਸਮਾਨ, ਸੀਮੈਂਟ, ਟਾਈਲਾਂ ਡਬਲ ਚਾਰਜ, ਸ਼ੈੱਡ ਦੀਆਂ ਚਾਦਰਾਂ ਚਾਹੀਦੀਆਂ ਜੀ, ਟਿਊਬਾਂ ਤੇ ਪੱਖੇ ਚਾਹੀਦੇ ਆ, ਬਿਜਲੀ ਦੀਆਂ ਤਾਰਾਂ ਚਾਹੀਦੀਆਂ, ਚਿੱਟੀਆਂ ਚੁੰਨੀਆਂ ਚਾਹੀਦੀਆਂ 500 ਪੀਸ, ਤੇ ਲੰਮੀਆਂ ਟੀ-ਸ਼ਰਟਾਂ ਤੇ ਪਜਾਮੇ ਲੇਡੀਜ਼ ਸੈੱਟ ਚਾਹੀਦੇ ਆ ਪੂਰੇ 40-40 ਪੀਸ ਹਰੇਕ ਸਾਈਜ਼ ਦੇ ਵਿੱਚ, ਤੇ ਗਾਡਰ ਚਾਹੀਦੇ ਆ ਜੀ ਹਨਾ। ਤੇ ਇੱਕ ਹੱਥ ਜੋੜ ਕੇ ਬੇਨਤੀ ਹੈ ਇਸ ਵਾਰ ਵੀ ਕਣਕ ਦੀ ਲੋੜ ਪੈਂਦੀ ਆ ਬਹੁਤ, ਕਣਕ ਜ਼ਰੂਰ ਪਹੁੰਚਦੀ ਕਰਿਓ, ਕਿਉਂਕਿ ਸਾਡੇ ਹਰ ਰੋਜ਼ ਕਰੀਬ 1.5 ਕੁਆਂਟਲ ਜਾਂ 1.75 ਕੁਆਂਟਲ ਆਟੇ ਦੀ ਖਪਤ ਹੁੰਦੀ ਆ, ਤੇ ਜਿਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜਦੋਂ ਕੈਂਪ ਲੱਗਦਾ ਜਿਸ ਦਿਨ, ਉਦਣ ਲੋੜ ਪੈਂਦੀ ਆ, ਕਰੀਬ 8 ਤੋਂ 10 ਹਜ਼ਾਰ ਬੰਦੇ ਦਾ ਪ੍ਰਸ਼ਾਦਾ ਤਿਆਰ ਹੁੰਦਾ। ਤੇ ਇਹ ਬੇਨਤੀ ਹੱਥ ਜੋੜ ਕੇ ਵੀ ਤੁਸੀਂ ਕਣਕ ਜ਼ਰੂਰ ਵੱਧ ਤੋਂ ਵੱਧ ਪਹੁੰਚਦੀ ਕਰੋ। ਤੇ ਇੱਕ ਉਸ ਤੋਂ ਵੀ ਜ਼ਰੂਰੀ ਬੇਨਤੀ ਆ ਵੀ ਤੂੜੀ ਨਾ ਇਸ ਵਾਰ ਭੇਜਿਓ। ਤੂੜੀ ਸਾਡੇ ਕੋਲੇ ਪਿਛਲੇ ਸਾਲ ਹੀ ਬਹੁਤ ਜ਼ਿਆਦਾ ਹੋ ਗਈ ਸੀ। ਪਿਛਲੇ ਸਾਲ ਵਾਲੀ ਤੂੜੀ ਦੀਆਂ ਵੀ ਦੋ ਧੜਾਂ ਸਾਡੀਆਂ ਉਵੇਂ ਹੀ ਬੰਦ ਪਈਆਂ, ਅਸੀਂ ਖੋਲ੍ਹੀਆਂ ਨਹੀਂ ਹੈਗੀਆਂ ਤੂੜੀ ਦੀਆਂ ਧੜਾਂ। ਤੂੜੀ ਦੀ ਲੋੜ ਨਹੀਂ ਇਸ ਵਾਰ, ਤੂੜੀ ਬਿਲਕੁਲ ਨਾ ਭੇਜਿਓ। ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜੇ ਲੋੜ ਹੁੰਦੀ ਤਾਂ ਅਸੀਂ ਤੁਹਾਨੂੰ ਉਹ ਵੀ ਬੋਲ ਦਿੰਦੇ, ਅਗਲੇ ਸਾਲ ਲੋੜ ਪਊਗੀ ਅਸੀਂ ਬੋਲ ਕੇ ਦੱਸਾਂਗੇ, ਫਿਰ ਤੁਸੀਂ ਭੇਜ ਦਿਓ, ਕਿਉਂਕਿ ਤੂੜੀ ਪਿਛਲੇ ਸਾਲ ਵਾਲੀ ਵੀ ਸਾਤੋਂ ਮੁੱਕੀ ਨਹੀਂ ਹਜੇ ਤੱਕ। ਤੇ ਅਸੀਂ ਨਹੀਂ ਚਾਹੁੰਦੇ ਵੀ ਚੀਜ਼ਾਂ ਵੇਸਟ ਹੋਣ, ਜਿਹੜੀ ਚੀਜ਼ ਆਈ ਆ ਉਹਦੀ ਸਹੀ ਵਰਤੋਂ ਹੋਵੇ, ਉਹ ਸਹੀ ਲੇਖੇ ਲੱਗ ਸਕੇ। ਇਸ ਕਰਕੇ ਸਾਡੀ ਬੇਨਤੀ ਆ, ਕਣਕ ਦੀ ਸੇਵਾ ਜ਼ਰੂਰ ਕਰਾਓ, ਕਿਉਂਕਿ ਕਣਕ ਦੀ ਇਸ ਸਾਲ ਵੀ ਸਾਡੀ ਕਰੀਬ ਮਤਲਬ ਲਗਭਗ ਜਨਵਰੀ ਜਨਵਰੀ ਤੱਕ ਸਾਨੂੰ ਜਿਹੜੀ ਕਣਕ ਸੀਗੀ ਪਿਛਲੇ ਸਾਲ ਸੰਗਤ ਵੱਲੋਂ ਦਿੱਤੀ ਸੀਗੀ, ਉਹਦੇ ਨਾਲ ਸਾਡਾ ਸਰਦਾ ਰਿਹਾ ਵਾ। ਤੇ ਅਸੀਂ ਚਾਹੁੰਦੇ ਆ ਵੀ ਕਣਕ ਇੰਨੀ ਕੁ ਆ ਜਾਵੇ, ਸਰਪਲੱਸ ਆ ਜਾਵੇ, ਕਿਉਂਕਿ ਅਸੀਂ ਰਾਸ਼ਨ ਵੰਡਦੇ ਵੀ ਆ। 400 ਮੈਂਬਰ ਹਰ ਮਹੀਨੇ ਰਾਸ਼ਨ ਸਾਡੇ ਕੋਲੋਂ ਲੈ ਕੇ ਵੀ ਜਾਂਦੇ ਆ, ਹਨਾ। ਸਾਰੇ ਬੱਚੇ ਵੱਡੇ ਸਾਰੇ ਅਸੀਂ ਇੱਕ ਉਸ ਮਾਲਾ ਦੇ ਵਿੱਚ ਪਰੋਏ ਹੋਏ ਹਾਂ। ਤੇ ਅਸੀਂ ਇੱਕ ਬੇਨਤੀ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਜਿਹੜੇ ਸਾਨੂੰ ਸਪੋਰਟ ਕਰਦੇ ਹੋ ਤੁਸੀਂ, ਅਸੀਂ ਬੇਨਤੀ ਕਰਦੇ ਹਾਂ ਤੁਸੀਂ ਆਪੋ ਆਪਣੇ ਪਿੰਡਾਂ 'ਚ ਵੀ ਝਾਤ ਮਾਰੋ, ਆਪੋ ਆਪਣੀਆਂ ਰਿਸ਼ਤੇਦਾਰੀਆਂ 'ਚ ਵੀ ਝਾਤ ਮਾਰੋ। ਜਿਹੜੇ NRI ਭੈਣ ਭਰਾ ਵਾ, ਉਹਨਾਂ ਨੂੰ ਸਾਡੀ ਬੇਨਤੀ ਆ। ਹੁਣ ਜਦੋਂ ਅਸੀਂ ਕਿਸੇ ਪਿੰਡ ਤੋਂ ਕਿਸੇ ਬਾਪੂ ਬਜ਼ੁਰਗ ਨੂੰ ਲੈ ਕੇ ਆਉਂਦੇ ਆ, ਉਸ ਤੋਂ ਬਾਅਦ ਉਹਨਾਂ ਦੇ ਪਿੰਡੋਂ ਹੀ ਸਾਨੂੰ ਕਈ ਫੋਨ ਆਉਂਦੇ ਆ ਵੀ ਬਾਈ ਸਾਨੂੰ ਪਤਾ ਨਹੀਂ ਸੀ, ਦੱਸੋ ਹੁਣ ਕਿੰਨੀ ਸੇਵਾ ਚਾਹੀਦੀ ਆ। ਅਸੀਂ ਉਹਨਾਂ ਨੂੰ ਕਹਿੰਦੇ ਨੇ ਬਾਈ ਸੇਵਾ ਨਹੀਂ, ਹੁਣ ਤਾਂ ਬਾਪੂ ਨੇ ਪੈਸੇ ਥੋੜੀ ਖਾਣੇ ਆ, ਬਾਪੂ ਨੂੰ ਤਾਂ ਪਿਆਰ ਚਾਹੀਦਾ, ਚਾਰ ਫੁਲਕੇ ਚਾਹੀਦੇ ਆ, ਮਾਂ ਨੂੰ ਪਿਆਰ ਚਾਹੀਦਾ ਜਾਂ ਚਾਰ ਫੁਲਕੇ। ਲੋੜ ਉਦੋਂ ਸੀ ਜਦੋਂ ਇਹ ਉੱਥੇ ਰਹਿ ਰਹੇ ਸੀ, ਜਦੋਂ ਉੱਥੇ ਪਏ ਸੀ, ਜਦੋਂ ਉੱਥੇ ਗਲ ਰਹੇ ਸੀ, ਜਦੋਂ ਉੱਥੇ ਨਰਕ ਕੱਟ ਰਹੇ ਸੀ। ਅੱਜ ਅਸੀਂ ਤਿੰਨ ਭੈਣਾਂ ਨੂੰ ਲੈ ਕੇ ਆਏ ਆ। ਦੋ ਭੈਣਾਂ ਨੂੰ ਸੰਗਰੂਰ ਤੋਂ ਲੈ ਕੇ ਆਏ ਆ, ਕਟਹਿਰਾ ਮਹੱਲਾ ਨਾਭਾ ਗੇਟ ਦੇ ਕੋਲੋਂ। ਇੱਕ ਭੈਣ ਕੱਪੜੇ ਲਾਹ ਕੇ ਸੜਕਾਂ ਤੇ ਤੁਰੀ ਫਿਰਦੀ ਸੀ, ਗ੍ਰੈਜੂਏਸ਼ਨ ਕੀਤੀ ਹੋਈ ਆ। ਇੱਕ ਭੈਣ ਘਰੇ ਪਈ ਸੀ, ਉਹ ਛੋਟੀ ਭੈਣ ਆ ਜਿਹੜੀ ਥੋੜੀ ਮੰਦਬੁੱਧੀ ਆ, ਮਾਂ ਪਿਓ ਦੀ ਮੌਤ ਹੋ ਗਈ, ਚਾਚੇ ਤਾਏ ਮਾਮੇ ਮਾਸੀਆਂ ਭੂਆ ਨਾਨਕੇ ਦਾਦਕੇ ਸਭ ਪਿੱਛੇ ਹਟ ਗਏ। ਇਦਾਂ ਹੀ ਇੱਕ ਭੈਣ ਨੂੰ ਅਸੀਂ ਪਟਿਆਲੇ ਤੋਂ ਲੈ ਕੇ ਆਏ ਆ, ਅਰਬਨ ਅਸਟੇਟ ਫੇਸ 1 ਤੋਂ, LIG ਤੋਂ। ਉੱਥੇ ਉਹ ਭੈਣ ਪਿਛਲੇ 26-27 ਸਾਲਾਂ ਤੋਂ ਇਕੱਲੀ ਹੋਈ ਰਹਿੰਦੀ ਸੀ, ਮੈਂਟਲੀ ਅਪਸੈਟ ਸੀ। ਪਹਿਲਾਂ ਮਾਂ ਸੀਗੀ ਨਾਲ, ਹੁਣ ਮਾਂ ਵੀ ਪੂਰੀ ਹੋ ਗਈ, ਨਰਕ ਵਰਗੇ ਹਾਲਾਤਾਂ 'ਚ ਰਹਿ ਰਹੀ ਸੀ। ਹੁਣ ਉਹਨੇ ਵਿਚਾਰੀ ਨੇ ਇੱਥੇ ਆ ਕੇ ਪੈਸੇ ਥੋੜੀ ਖਾਣੇ ਆ, ਪੈਸੇ ਤਾਂ ਉਹਦੇ ਕੋਲੇ 1.5 ਲੱਖ ਰੁਪਈਆ ਉਹਦੇ ਘਰੇ ਕੈਸ਼ ਪਿਆ ਸੀ ਔਰ 8-9 ਲੱਖ ਰੁਪਏ ਉਹਦੀਆਂ ਬੈਂਕਾਂ 'ਚ ਆ। ਉਹਦੀ ਭੈਣ ਨੂੰ ਕਾਪੀ ਫੜਾ ਕੇ ਆਏ ਆ, ਪੈਸੇ ਫੜਾ ਕੇ ਆਏ ਆ, ਘਰ ਦੀ ਚਾਬੀ। ਗਵਾਂਢ 'ਚ ਹੀ ਉਹਦੀ ਭੈਣ ਰਹਿੰਦੀ ਆ, ਪਰ ਉਹ ਕਹਿੰਦੀ ਮੈਂ ਮਦਦ ਨਹੀਂ ਕਰ ਪਾਉਂਦੀ ਵੀ ਇਹ ਮੈਨੂੰ ਮਾਰਦੀ ਕੁੱਟਦੀ ਆ, ਘਰੇ ਨਹੀਂ ਵੜਨ ਦਿੰਦੀ। ਹੁਣ ਅਸੀਂ ਉਸ ਭੈਣ ਨੂੰ ਲੈ ਕੇ ਆਏ ਆ। ਹੁਣ ਉਹਦੇ ਮਹੱਲੇ ਚੋਂ ਜਾਂ ਉਹਦੇ ਰਿਸ਼ਤੇਦਾਰੀਆਂ ਚੋਂ, ਪਿੰਡ ਚੋਂ ਫੋਨ ਆਉਣ ਸਾਨੂੰ ਵੀ ਦੱਸੋ ਮਦਦ। ਹੁਣ ਉਹਨੇ ਕਿਹੜਾ ਵਿਚਾਰੀ ਨੇ ਪੈਸੇ ਖਾਣੇ ਆ, ਉਹਨੂੰ ਤਾਂ ਫੁਲਕਾ ਖਾਣਾ ਤੇ ਸਾਨੂੰ ਥੋੜਾ ਪਰਿਵਾਰ ਦਾ ਇੱਕ ਪਿਆਰ ਚਾਹੀਦਾ। ਤੇ ਇਸ ਕਰਕੇ ਸਾਡੀ ਬੇਨਤੀ ਆ ਵੀ ਇੱਥੇ ਜਿਹੜੇ ਲੋਕਾਂ ਨੂੰ ਲਿਆਉਣਾ ਪੈ ਰਿਹਾ, ਉਹ ਲਿਆਉਣਾ ਨਾ ਪਵੇ, ਤੁਸੀਂ ਉਹਨਾਂ ਨੂੰ ਉੱਥੇ ਹੀ ਮਦਦ ਦੇ ਦੇਵੋ।